ਤੇ ਮੋਦੀ ਆ ਜੋ ਜੋ ਇਹਨਾਂ ਲੋਕਾਂ ਦੇ ਮੂੰਹ ਦੇ ਵਿੱਚ ਥੁੱਕਦਾ, ਤਾਂ ਇਹੀ ਲੋਕਾਂ ਦੇ ਵਿੱਚ ਆ ਕੇ ਉਲਟੀਆਂ ਕਰਦਾ ਭਗਵੰਤ ਮਾਨ। ਇਸ ਭਗਵੰਤ ਮਾਨ ਨੂੰ ਜਿਹੜਾ ਲੋਕਾਂ ਨੂੰ ਕੈਸਟਾਂ ਸੁਣਾ ਕੇ, ਮਿੱਠੀਆਂ ਮਿਰਚਾਂ ਤੇ ਹੋਰ ਕੋਈ ਵੇਚ ਕੇ ਸਭ ਕੁਝ ਇਹ ਸੱਤਾ ਤੇ ਕਾਬਜ ਹੋਇਆ, ਪਰ ਅੱਜ ਉਹਦਾ ਕਿਰਦਾਰ ਹੈ ਜਿਹੜਾ ਉਹ ਦਿੱਲੀ ਮੋਦੀ ਤੇ ਕੇਜਰੀਵਾਲ ਦੀ ਬੋਲੀ ਬੋਲ ਕੇ ਲੋਕਾਂ ਨੂੰ ਦਬਾਉਣਾ ਚਾਹੁੰਦਾ ਹੈ। ਸਾਨੂੰ ਉਹਨਾਂ ਲੋਕਾਂ ਨੂੰ ਪਛਾਣ ਕੇ, ਉਹਨਾਂ ਨੀਤੀਆਂ ਨੂੰ ਪਛਾਣ ਕੇ ਜਿਨ੍ਹਾਂ ਦੇ ਨਾਲ ਸਾਥੋਂ ਜਲ, ਜੰਗਲ, ਜ਼ਮੀਨ, ਰੁਜ਼ਗਾਰ ਖੋਹਣਾ ਚਾਹੁੰਦੇ ਆ, ਉਸ ਦੇ ਵਿਰੁੱਧ ਸਾਡੀ ਲੜਾਈ ਹੈ। ਇਹ ਲੜਾਈ ਮੈਂ ਪਿਛਲੀ ਮੀਟਿੰਗ ਜਿਹੜੀ ਟੀਚਰ ਹੋਮ ਚ ਉਹਦੇ ਵੀ ਕਿਹਾ ਸੀ ਕਿ ਸਾਨੂੰ ਏਕੇ ਨਾਲ ਲੜਨੀ ਪੈਣੀ ਹੈ ਤੇ ਉਹ ਪ੍ਰੈਸ, ਉਹ ਭਾਈਚਾਰਾ ਸਾਡਾ ਜਿਹੜਾ ਸਰਕਾਰ ਦੀ ਬੋਲੀ ਬੋਲ ਰਿਹਾ, ਉਹਨਾਂ ਨੂੰ ਮਾਲਾ ਝਲੂਲਣ ਦੀ ਲੋੜ ਹੈ। ਇਨਸਾਫ ਦੀ ਜੰਗ ਲੜਨ ਲਈ ਆਏ ਹੋਏ ਸਾਰੇ ਹੀ ਕਿਸਾਨ, ਮਜ਼ਦੂਰ, ਪੱਤਰਕਾਰ ਤੇ ਵੱਖ-ਵੱਖ ਤਬਕਿਆਂ ਦੇ ਮੇਰੇ ਭਰਾਵੋ ਤੇ ਮੇਰੀਓ ਭੈਣੋ, ਫਤਿਹ ਸਾਂਝੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਥੋਂ ਪਹਿਲਾਂ ਵੀ ਬੋਲਣ ਵਾਲੇ ਬੁਲਾਰਿਆਂ ਨੇ ਵਾਰ-ਵਾਰ ਜ਼ਿਕਰ ਕੀਤਾ, ਆਪਾਂ ਨੂੰ ਛੋਟੇ ਹੁੰਦਿਆਂ ਤੋਂ ਕਿਤਾਬਾਂ ਦੇ ਅੰਦਰ ਪੜ੍ਹਾਇਆ ਜਾਂਦਾ ਰਿਹਾ ਕਿ ਜਿਹੜੀ ਪ੍ਰੈਸ ਹੈ ਉਹ ਸਾਡੀ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਪਰ ਇਹ ਗੱਲਾਂ ਕੇਵਲ ਕਾਗਜ਼ਾਂ ਦੇ ਵਿੱਚ ਨੇ। ਦੁਨੀਆ ਦੇ ਅੰਦਰ ਕੋਈ ਵੀ ਧਾਰਾ, ਕਿਸੇ ਵੀ ਕਿਸਮ ਦਾ ਰਾਜ ਹੈ, ਉਹ ਤਾਨਾਸ਼ਾਹੀ ਹੈ, ਉਹ ਕੋਈ ਖੱਬੇ ਪੱਖੀ ਹੈ, ਕੋਈ ਸੱਜੇ ਪੱਖੀ ਹੈ, ਪਰ ਜਦੋਂ ਕਿਤੇ ਸਰਕਾਰ ਦੇ ਵਿਰੁੱਧ ਗੱਲ ਆਉਂਦੀ ਹੈ, ਸਰਕਾਰ ਦੀ ਗੱਲ ਉਠਾਈ ਜਾਂਦੀ ਹੈ, ਤਾਂ ਉਦੋਂ ਪੱਤਰਕਾਰਾਂ ਨੂੰ ਸ਼ਹੀਦ ਹੋਣਾ ਪੈਂਦਾ ਹੈ। ਅੱਜ ਦੇ ਇਸ ਜ਼ਮਾਨੇ ਦੇ ਅੰਦਰ ਦਿੱਲੀ ਅੰਦੋਲਨ ਤੋਂ ਅਸੀਂ ਦੇਖਿਆ ਕਿ ਇੱਕ ਪਾਸੇ ਉਹ ਪੱਤਰਕਾਰ, ਉਹ ਪ੍ਰੈਸ ਸੀ ਜਿਹੜੀ ਸਰਕਾਰ ਦਾ ਗੁਣਗਾਨ ਕਰਦੀ ਸੀ, ਤੇ ਇੱਕ ਆ ਪੰਜਾਬੀ ਭਾਈਚਾਰਾ ਪੱਤਰਕਾਰ ਬੈਠੇ ਆ ਜਿਨ੍ਹਾਂ ਨੇ ਉਸ ਅੰਦੋਲਨ ਨੂੰ ਪੂਰੀ ਦੁਨੀਆ, ਅਮਰੀਕਾ, ਕੈਨੇਡਾ ਤੱਕ ਪਹੁੰਚਾਇਆ। ਲੋਕਾਂ ਦੀ ਆਵਾਜ਼ ਬਣਨ ਵਾਲੀ ਉਸ ਕਲਮ ਨੂੰ ਅੱਜ ਦਬਾਉਣ ਦੀਆਂ ਸਾਜ਼ਿਸ਼ਾਂ ਕੇਵਲ ਪੰਜਾਬ 'ਚ ਨਹੀਂ ਹੋ ਰਹੀਆਂ, ਪੂਰੀ ਦੁਨੀਆ ਤੇ, ਚਾਹੇ ਉਹ ਅਮਰੀਕਾ, ਕੈਨੇਡਾ ਕਿਤੇ ਵੀ ਹੋਵੇ, ਉਹ ਕਾਰਪੋਰੇਟ ਘਰਾਣੇ ਹੋਣ, ਉਹ ਤਾਨਾਸ਼ਾਹੀ ਲੋਕ ਹੋਣ, ਤੇ ਮੋਦੀ ਆ ਜੋ ਜੋ ਇਹਨਾਂ ਲੋਕਾਂ ਦੇ ਮੂੰਹ ਦੇ ਵਿੱਚ ਥੁੱਕਦਾ, ਤਾਂ ਇਹੀ ਲੋਕਾਂ ਦੇ ਵਿੱਚ ਆ ਕੇ ਉਲਟੀਆਂ ਕਰਦਾ ਭਗਵੰਤ ਮਾਨ। ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਮਾਂ ਸੀਮਤ ਹੈ, ਸਾਨੂੰ ਉਹਨਾਂ ਲੋਕਾਂ ਨੂੰ ਪਛਾਣ ਕੇ, ਉਹਨਾਂ ਨੀਤੀਆਂ ਨੂੰ ਪਛਾਣ ਕੇ ਜਿਨ੍ਹਾਂ ਦੇ ਨਾਲ ਸਾਥੋਂ ਜਲ, ਜੰਗਲ, ਜ਼ਮੀਨ, ਰੁਜ਼ਗਾਰ ਖੋਹਣਾ ਚਾਹੁੰਦੇ ਆ, ਉਸ ਦੇ ਵਿਰੁੱਧ ਸਾਡੀ ਲੜਾਈ ਹੈ। ਇਹ ਲੜਾਈ ਮੈਂ ਪਿਛਲੀ ਮੀਟਿੰਗ ਜਿਹੜੀ ਟੀਚਰ ਹੋਮ ਚ ਉਹਦੇ ਵੀ ਕਿਹਾ ਸੀ ਕਿ ਸਾਨੂੰ ਏਕੇ ਨਾਲ ਲੜਨੀ ਪੈਣੀ ਹੈ ਤੇ ਉਹ ਪ੍ਰੈਸ, ਉਹ ਭਾਈਚਾਰਾ ਸਾਡਾ ਜਿਹੜਾ ਸਰਕਾਰ ਦੀ ਬੋਲੀ ਬੋਲ ਰਿਹਾ, ਉਹਨਾਂ ਨੂੰ ਮਾਲਾ ਝਲੂਲਣ ਦੀ ਲੋੜ ਹੈ। ਤੇ ਵੱਖ-ਵੱਖ ਅਸੀਂ ਤਾਂ ਮੋਰਚੇ ਵੱਲੋਂ, ਮੈਂ ਆਪਣੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਵੱਡੀ ਤੋਂ ਵੱਡੀ ਗਿਣਤੀ ਦੇ ਨਾਲ ਤੁਹਾਡੇ ਹਰ ਪ੍ਰੋਗਰਾਮ ਸ਼ਾਮਲ ਹੋਵਾਂਗੇ। ਤੇ ਇਸ ਭਗਵੰਤ ਮਾਨ ਨੂੰ, ਜਿਹੜਾ ਇੱਕ ਉਸ ਖੇਤਰ ਚੋਂ ਆਇਆ, ਮੀਡੀਆ ਦੇ ਖੇਤਰ ਚੋਂ, ਹਾਸ ਰਸ ਦੇ ਵਿੱਚੋਂ, ਜਿਹੜਾ ਲੋਕਾਂ ਨੂੰ ਕੈਸਟਾਂ ਸੁਣਾ ਕੇ, ਮਿੱਠੀਆਂ ਮਿਰਚਾਂ ਤੇ ਹੋਰ ਕੋਈ ਵੇਚ ਕੇ ਸਭ ਕੁਝ ਇਹ ਸੱਤਾ ਦੇ ਕਾਬਜ ਹੋਇਆ, ਪਰ ਅੱਜ ਉਹਦਾ ਕਿਰਦਾਰ ਹੈ ਜਿਹੜਾ ਉਹ ਦਿੱਲੀ ਮੋਦੀ ਤੇ ਕੇਜਰੀਵਾਲ ਦੀ ਬੋਲੀ ਬੋਲ ਕੇ ਲੋਕਾਂ ਨੂੰ ਦਬਾਉਣਾ ਚਾਹੁੰਦਾ ਹੈ। ਮੀਡੀਆ, ਮੇਰਾ ਸਮਾਂ ਖਤਮ ਹੋ ਗਿਆ। ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਏਕੇ ਦੇ ਨਾਲ ਇਹਨਾਂ ਲੋਕਾਂ ਨੂੰ ਜਵਾਬ ਦੇਈਏ, ਇਹਨਾਂ ਲੋਕਾਂ ਨੂੰ ਨੰਗੇ ਕਰਕੇ ਤੇ ਇਹਨਾਂ ਨੀਤੀਆਂ ਨੂੰ ਮੋੜਨ ਦੇ ਲਈ ਘਰ ਘਰ ਇਸ ਸੰਘਰਸ਼ ਨੂੰ ਲੈ ਕੇ ਜਾਈਏ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਇਨਸਾਫ ਦੀ ਜੰਗ ਲੜਨ ਲਈ ਆਏ ਹੋਏ ਸਾਰੇ ਹੀ ਕਿਸਾਨ, ਮਜ਼ਦੂਰ, ਪੱਤਰਕਾਰ ਤੇ ਵੱਖ-ਵੱਖ ਤਬਕਿਆਂ ਦੇ ਮੇਰੇ ਭਰਾਵੋ ਤੇ ਮੇਰੀਓ ਭੈਣੋ, ਫਤਿਹ ਸਾਂਝੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਥੋਂ ਪਹਿਲਾਂ ਵੀ ਬੋਲਣ ਵਾਲੇ ਬੁਲਾਰਿਆਂ ਨੇ ਵਾਰ-ਵਾਰ ਜ਼ਿਕਰ ਕੀਤਾ, ਆਪਾਂ ਨੂੰ ਛੋਟੇ ਹੁੰਦਿਆਂ ਤੋਂ ਕਿਤਾਬਾਂ ਦੇ ਅੰਦਰ ਪੜ੍ਹਾਇਆ ਜਾਂਦਾ ਰਿਹਾ ਕਿ ਜਿਹੜੀ ਪ੍ਰੈਸ ਹੈ ਉਹ ਸਾਡੀ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਪਰ ਇਹ ਗੱਲਾਂ ਕੇਵਲ ਕਾਗਜ਼ਾਂ ਦੇ ਵਿੱਚ ਨੇ। ਦੁਨੀਆ ਦੇ ਅੰਦਰ ਕੋਈ ਵੀ ਧਾਰਾ, ਕਿਸੇ ਵੀ ਕਿਸਮ ਦਾ ਰਾਜ ਹੈ, ਉਹ ਤਾਨਾਸ਼ਾਹੀ ਹੈ, ਉਹ ਕੋਈ ਖੱਬੇ ਪੱਖੀ ਹੈ, ਕੋਈ ਸੱਜੇ ਪੱਖੀ ਹੈ, ਪਰ ਜਦੋਂ ਕਿਤੇ ਸਰਕਾਰ ਦੇ ਵਿਰੁੱਧ ਗੱਲ ਆਉਂਦੀ ਹੈ, ਸਰਕਾਰ ਦੀ ਗੱਲ ਉਠਾਈ ਜਾਂਦੀ ਹੈ, ਤਾਂ ਉਦੋਂ ਪੱਤਰਕਾਰਾਂ ਨੂੰ ਸ਼ਹੀਦ ਹੋਣਾ ਪੈਂਦਾ ਹੈ। ਅੱਜ ਦੇ ਇਸ ਜ਼ਮਾਨੇ ਦੇ ਅੰਦਰ ਦਿੱਲੀ ਅੰਦੋਲਨ ਤੋਂ ਅਸੀਂ ਦੇਖਿਆ ਕਿ ਇੱਕ ਪਾਸੇ ਉਹ ਪੱਤਰਕਾਰ, ਉਹ ਪ੍ਰੈਸ ਸੀ ਜਿਹੜੀ ਸਰਕਾਰ ਦਾ ਗੁਣਗਾਨ ਕਰਦੀ ਸੀ, ਤੇ ਇੱਕ ਆ ਪੰਜਾਬੀ ਭਾਈਚਾਰਾ ਪੱਤਰਕਾਰ ਬੈਠੇ ਆ ਜਿਨ੍ਹਾਂ ਨੇ ਉਸ ਅੰਦੋਲਨ ਨੂੰ ਪੂਰੀ ਦੁਨੀਆ, ਅਮਰੀਕਾ, ਕੈਨੇਡਾ ਤੱਕ ਪਹੁੰਚਾਇਆ। ਲੋਕਾਂ ਦੀ ਆਵਾਜ਼ ਬਣਨ ਵਾਲੀ ਉਸ ਕਲਮ ਨੂੰ ਅੱਜ ਦਬਾਉਣ ਦੀਆਂ ਸਾਜ਼ਿਸ਼ਾਂ ਕੇਵਲ ਪੰਜਾਬ 'ਚ ਨਹੀਂ ਹੋ ਰਹੀਆਂ, ਪੂਰੀ ਦੁਨੀਆ ਤੇ, ਚਾਹੇ ਉਹ ਅਮਰੀਕਾ, ਕੈਨੇਡਾ ਕਿਤੇ ਵੀ ਹੋਵੇ, ਉਹ ਕਾਰਪੋਰੇਟ ਘਰਾਣੇ ਹੋਣ, ਉਹ ਤਾਨਾਸ਼ਾਹੀ ਲੋਕ ਹੋਣ, ਤੇ ਮੋਦੀ ਆ ਜੋ ਜੋ ਇਹਨਾਂ ਲੋਕਾਂ ਦੇ ਮੂੰਹ ਦੇ ਵਿੱਚ ਥੁੱਕਦਾ ਤਾਂ ਇਹੀ ਲੋਕਾਂ ਦੇ ਵਿੱਚ ਆ ਕੇ ਉਲਟੀਆਂ ਕਰਦਾ ਭਗਵੰਤ ਮਾਨ। ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਮਾਂ ਸੀਮਤ ਹੈ, ਸਾਨੂੰ ਉਹਨਾਂ ਲੋਕਾਂ ਨੂੰ ਪਛਾਣ ਕੇ, ਉਹਨਾਂ ਨੀਤੀਆਂ ਨੂੰ ਪਛਾਣ ਕੇ ਜਿਨ੍ਹਾਂ ਦੇ ਨਾਲ ਸਾਥੋਂ ਜਲ, ਜੰਗਲ, ਜ਼ਮੀਨ, ਰੁਜ਼ਗਾਰ ਖੋਹਣਾ ਚਾਹੁੰਦੇ ਆ, ਉਸ ਦੇ ਵਿਰੁੱਧ ਸਾਡੀ ਲੜਾਈ ਹੈ। ਇਹ ਲੜਾਈ ਮੈਂ ਪਿਛਲੀ ਮੀਟਿੰਗ ਜਿਹੜੀ ਟੀਚਰ ਹੋਮ ਚ ਉਹਦੇ ਵੀ ਕਿਹਾ ਸੀ ਕਿ ਸਾਨੂੰ ਏਕੇ ਨਾਲ ਲੜਨੀ ਪੈਣੀ ਹੈ, ਤੇ ਉਹ ਪ੍ਰੈਸ, ਉਹ ਭਾਈਚਾਰਾ ਸਾਡਾ ਜਿਹੜਾ ਸਰਕਾਰ ਦੀ ਬੋਲੀ ਬੋਲ ਰਿਹਾ, ਉਹਨਾਂ ਨੂੰ ਮਾਲਾ ਝਲੂਲਣ ਦੀ ਲੋੜ ਹੈ। ਤੇ ਵੱਖ-ਵੱਖ ਅਸੀਂ ਤਾਂ ਮੋਰਚੇ ਵੱਲੋਂ, ਮੈਂ ਆਪਣੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਵੱਡੀ ਤੋਂ ਵੱਡੀ ਗਿਣਤੀ ਦੇ ਨਾਲ ਤੁਹਾਡੇ ਹਰ ਪ੍ਰੋਗਰਾਮ ਸ਼ਾਮਲ ਹੋਵਾਂਗੇ। ਤੇ ਇਸ ਭਗਵੰਤ ਮਾਨ ਨੂੰ, ਜਿਹੜਾ ਇੱਕ ਉਸ ਖੇਤਰ ਚੋਂ ਆਇਆ, ਮੀਡੀਆ ਦੇ ਖੇਤਰ ਚੋਂ, ਹਾਸ ਰਸ ਦੇ ਵਿੱਚੋਂ, ਜਿਹੜਾ ਲੋਕਾਂ ਨੂੰ ਕੈਸਟਾਂ ਸੁਣਾ ਕੇ, ਮਿੱਠੀਆਂ ਮਿਰਚਾਂ ਤੇ ਹੋਰ ਕੋਈ ਵੇਚ ਕੇ ਸਭ ਕੁਝ ਇਹ ਸੱਤਾ ਦੇ ਕਾਬਜ ਹੋਇਆ, ਪਰ ਅੱਜ ਉਹਦਾ ਕਿਰਦਾਰ ਹੈ ਜਿਹੜਾ ਉਹ ਦਿੱਲੀ ਮੋਦੀ ਤੇ ਕੇਜਰੀਵਾਲ ਦੀ ਬੋਲੀ ਬੋਲ ਕੇ ਲੋਕਾਂ ਨੂੰ ਦਬਾਉਣਾ ਚਾਹੁੰਦਾ ਹੈ। ਮੀਡੀਆ, ਮੇਰਾ ਸਮਾਂ ਖਤਮ ਹੋ ਗਿਆ। ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਏਕੇ ਦੇ ਨਾਲ ਇਹਨਾਂ ਲੋਕਾਂ ਨੂੰ ਜਵਾਬ ਦੇਈਏ, ਇਹਨਾਂ ਲੋਕਾਂ ਨੂੰ ਨੰਗੇ ਕਰਕੇ ਤੇ ਇਹਨਾਂ ਨੀਤੀਆਂ ਨੂੰ ਮੋੜਨ ਦੇ ਲਈ ਘਰ ਘਰ ਇਸ ਸੰਘਰਸ਼ ਨੂੰ ਲੈ ਕੇ ਜਾਈਏ। ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।